ਇਹਨਾਂ ਦੀ ਮੋਰਾ ਨਸਲ ਦੀ ਮੱਝ ਜਿਹੜੀ ਆ ਇਹ ਅੱਜ ਮੋਰਾ ਨਸਲ ਦੇ ਵਿੱਚੋਂ ਚੈਂਪੀਅਨ ਬਣੀ ਆ ਭਾਈ ਕਿੰਨਾ ਲੀਟਰ ਦੁੱਧ ਦਿੰਦਾ 31 ਕਿਲੋ 840 ਗ੍ਰਾਮ 31 ਕਿਲੋ 840 ਗ੍ਰਾਮ ਦੁੱਧ ਦਿੰਦਾ ਜੀ ਇਸ ਮੱਝ ਨੇ ਵਰਲਡ ਰਿਕਾਰਡ ਕੈਮਰੇ 'ਚ ਵਰਲਡ ਰਿਕਾਰਡ ਬਣਾਇਆ ਭੈਣ ਨੇ ਹਾਸ ਤੱਕ ਕਿਸੇ भैंस ਨੇ ਵਰਲਡ ਰਿਕਾਰਡ ਇਤਨਾ ਕੈਮਰੇ ਦੇ ਅੰਦਰ ਦੁੱਧ ਨਹੀਂ ਦਿਆ ਹੋਰ ਲਗਾਤਾਰ ਛਟਾ ਮਹੀਨਾ ਜਿਸ ਕਾ ਇਹ ਸਵਾਗ ਵਰਲਡ ਰਕੋਰ ਵਾਲੀ ਮੱਝ ਲੱਗਿਆ ਤੁਹਾਨੂੰ ਹੋਰ ਲਗਭਗ 5 ਮਹੀਨੇ ਕਿ ਹੋ ਗਏ ਛੇ ਮਹੀਨੇ ਮੇਂ ਵੀ ਆਈ ਚੱਲੀ ਹੈ ਜੀ ਹਰਿਆਣੇ ਕੀ ਬੈਂਸ ਜੀ ਇੱਕ ਤੋਂ ਲੰਬਾ ਟਾਈਮ ਬਹੁਤ ਦੁੱਧ ਦਿੰਦੀ ਹੈ ਅੱਛਾ ਜੀ ਜਿਵੇਂ ਇਹ ਪ੍ਰੈਗਨੈਂਟ ਹੋਣ ਕੇ ਬਾਅਦ ਵੀ ਲਗਭਗ 6-7 ਮਹੀਨੇ ਲਗ ਬਹੁਤ ਲੰਬੇ ਟਾਈਮ ਦੁੱਧ ਦਿੰਦੀ ਹੈ ਜੀ ਤੇ ਲਗਾਤਾਰ ਛਟਾ ਮੇਲਾ ਹੈ ਜੀ ਇਸ ਬੈਂਸ ਦਾ 6 ਛਟਾ ਇਸ ਸਾਲ ਦਾ ਇਸ ਸਾਲ ਦਾ ਠੀਕ ਵਰਲਡ ਕੀ ਪਹਿਲੀ ਬੈਂਸ ਹੈ ਜਿਸਨੇ ਇਤਨੇ ਮੇਲੇ ਇੱਕ ਸੀਜ਼ਨ ਵਿੱਚ ਲਗਾਤਾਰ ਖੇਲੇ ਹੈ ਇੱਕ ਸਾਲ ਵਿੱਚ ਇਤਨੇ ਮੇਲੇ ਖੇਲੇ ਔਰ ਜਿੱਤੀ ਤੇ ਜਿੱਤੀ ਆ ਹਾਂ ਖੇਲਣ ਵਾਲੀ ਚੀਜ਼ ਹੈ ਜਿੱਤੀ ਵੀ ਹੈ ਹਰ ਮੇਲਾ ਤੁਸੀਂ ਨੇਚਰਲ ਡਾਈਟ ਤੇ ਹੀ ਕਰਦੇ ਆ ਵੀ ਇੰਨਾ ਦੁੱਧ ਆ ਜਾਂਦਾ ਜਾਂ ਕੀ ਕੀ ਤੁਸੀਂ ਖਾਸ ਕੀ ਕਰਦੇ ਇਹ ਹੀ ਹੈ ਜੀ ਬਿਨੋਲੇ ਕੀ ਖਲ ਖੰਡਾ ਚਨੇ ਕੀ ਚੋਰੀ ਉਸਕੇ ਬਾਅਦ ਅਲੱਗ ਡਾਈਟ ਦਿੰਦੇ ਨੇ ਜੀ ਜਸਤ ਤਾਂ ਦੇਖੋ ਮੈਡੀਸਿਨ ਤਾਂ ਜਰੂਰ ਚੱਲਦੀ ਹੈ ਅਬ ਮੈਂ ਕਹਾਂ ਦੁੱਧ ਸਿਰਫ ਦਾਣੇ ਦਾ ਦੁੱਧ ਹੈ ਦਾਣੇ ਦਾ ਦੁੱਧ ਨਹੀਂ ਹੋ ਸਕਦਾ ਜਨਾਬ ਹਾਂਜੀ ਦੋਸਤੋ ਪੀਡੀਐਫੇ ਮੇਲੇ ਤੇ ਆ ਨਾ ਆਪਾਂ ਤੇ ਪੀਡੀਐਫੇ ਮੇਲੇ ਦੇ ਉੱਤੇ ਕੱਲੇ ਪੰਜਾਬ ਦੇ ਕਿਸਾਨ ਨਹੀਂ ਆਉਂਦੇ ਇੱਥੇ ਤੁਸੀਂ ਇਹ ਦੇਖੋ ਵੀ ਇੱਥੇ ਬਹੁਤ ਦੂਰੋਂ ਦੂਰੋਂ ਦੋਸਤ ਆਉਂਦੇ ਨੇ ਕਿਸਾਨ ਵੀਰ ਆਉਂਦੇ ਨੇ ਔਰ ਇਸ ਮੇਲੇ ਦੀ ਇਹ ਖਾਸੀਅਤ ਆ ਕਿ ਇੱਥੇ ਆ ਕੇ ਤੁਹਾਨੂੰ ਬਹੁਤ ਕੁਝ ਸਿੱਖਣ ਨੂੰ ਮਿਲਦਾ ਪਸ਼ੂ ਪਾਲਣ ਦੇ ਬਾਰੇ ਹੁਣ ਮੈਂ ਬਾਈ ਉਹਨਾਂ ਦੇ ਕੋਲ ਆਇਆ ਆ ਇਹ ਬਾਈ ਅੰਕੁਰ ਹੁਣੀ ਨੇ ਕੈਥਲ ਹਰਿਆਣੇ ਤੋਂ ਤੇ ਕੈਥਲ ਵਾਲੇ ਜਿਹੜੇ ਬੰਦੇ ਆ ਨਾ ਉਹਨਾਂ ਬਾਰੇ ਮੈਂ ਤੁਹਾਨੂੰ ਦੱਸਣ ਲੱਗਾ ਇਹਨਾਂ ਦੀ ਮੋਰਾ ਨਸਲ ਦੀ ਮੱਝ ਜਿਹੜੀ ਆ ਇਹ ਅੱਜ ਮੋਰਾ ਨਸਲ ਦੇ ਵਿੱਚੋਂ ਚੈਂਪੀਅਨ ਬਣੀਆਂ ਬਾਈ ਕਿੰਨਾ ਲੀਟਰ ਦੁੱਧ ਦਿੰਦਾ 31 ਕਿਲੋ 840 ਗ੍ਰਾਮ 31 ਕਿਲੋ 840 ਗ੍ਰਾਮ ਦੁੱਧ ਦਿੱਤਾ ਜੀ ਇਸ ਮੱਝ ਨੇ 31 ਕਿਲੋ 840 ਗ੍ਰਾਮ ਵਰਲਡ ਰਿਕਾਰਡ ਬਣਾਇਆ ਜੀ ਵਰਲਡ ਰਿਕਾਰਡ ਕੈਮਰੇ 'ਚ ਵਰਲਡ ਰਿਕਾਰਡ ਬਣਾਇਆ ਭੈਸ ਨੇ ਆਸ ਤੱਕ ਕਿਸੇ ਭੈਸ ਨੇ ਵਰਲਡ ਰਿਕਾਰਡ ਇਤਨਾ ਕੈਮਰੇ ਦੇ ਅੰਦਰ ਦੁੱਧ ਨਹੀਂ ਦਿਆ ਔਰ ਲਗਾਤਾਰ ਛਟਾ ਮੇਲਾ ਜਿਸ ਦਾ ਇਹ ਇਸ ਸਾਲ ਦਾ ਛਟਾ ਮੇਲਾ ਜਿਸ ਵਿੱਚ ਇਹ ਪੋਜੀਸ਼ਨ ਮਰਹੀ ਹੈ ਫਸ ਸੈਕਿੰਡ ਥਰਡ ਮਰਹੀ ਹੈ ਵਾਓ ਸਵਾ ਵਰਲਡ ਰਿਕਾਰਡ ਵਾਲੀ ਮੱਝ ਲੱਗੇ ਆ ਤੁਹਾਨੂੰ ਔਰ ਲਗਭਗ 5 ਮਹੀਨੇ ਹੋ ਗਏ ਛੇ ਮਹੀਨੇ ਮੇਂ ਵੀ ਆਈ ਚੱਲੀ ਹੈ ਜੀ ਇਹ ਚੈਮੀਨੇ ਕੀ ਬਈ ਹੋ ਰਹੀ ਹੈ ਲਗਭਗ ਮੇਰਾ ਅੰਕੁਰ ਨਾਮ ਹੈ ਜੀ ਗਾਉਂ ਫਰਾਂਸ ਵਾਲਾ ਡਿਸਟ੍ਰਿਕਟ ਕੈਥਲ ਸੇ ਹਾਂ ਜੀ ਅੱਛਾ ਜੀ ਹਾਂਜੀ ਕੋਈ ਕਿੰਨੇ ਚਿਰ ਤੋਂ ਡੇਰੀ ਫਾਰਮਿੰਗ ਚੋਂ ਹਾਂ ਤੁਸੀਂ ਡੇਰੀ ਫਾਰਮ 2007 ਤੋਂ ਹੈ ਜੀ ਠੀਕ ਹੈ ਹਾਂਜੀ ਤੋ ਤੁਸੀਂ ਇਸ ਫੀਲਡ ਦੇ ਵਿੱਚ ਮੁਰਾ ਨਸਲ ਤੇ ਕੰਮ ਕਰਦੇ ਆ ਜਾਂ ਮੁਰਾ ਕਹ ਜੀ ਮੁਰਾ ਤੇ ਕੀ ਮੁਰਾ ਪਿਆ ਜੀ ਬਿਲਕੁਲ ਜੀ ਸਿਰਫ ਮੁਰਾ ਠੀਕ ਹੈ ਲਾਫੇ ਭਾਈ ਸਾਨੂੰ ਦੱਸੋ ਵੀ ਹਰਿਆਣੇ ਦੀਆਂ ਮੱਝਾਂ ਹਰਿਆਣੇ ਦੀਆਂ ਮੱਝਾਂ ਕਿਉਂ ਮਸ਼ਹੂਰ ਨੇ ਆਓ ਮੜੀ ਜੀ ਕਰੀਏ ਗੱਲ ਇਹ ਮੱਝ ਦੇ ਕਰਿਓ ਯਾਰ हरियाणा की भैंस जी एक तो लंबा टाइम दूध दंदिया अच्छा जी जैसे ये प्रेग्नेंट होने के बाद भी लगभग 6 7 महीने तक बहुत लंबे टाइम दूध देती है जी अच्छा जी इसलिए मशहूर है अच्छा जी देखो हर एरिया के अलग भैंस मशहूर होती है जैसे हरियाणा में मुर्रा मशहूर हो गई जी, जी। पंजाब में नीली रावी आ गई गुजरात में जाओगे तो जाफराबादी आ गई जी तो हरियाणा की नस्ल ही मुर्रा है ओके कोई भी भैंस मान लो मुर्रा है तो हरियाणा में मुर्रा मिलेगा आपको ज्यादा और मशहूर भी मुर्रा है लंबे टाइम दूध देना ਕੈਪੈਸਟੀ ਜਦ ਦੁੱਧ ਦੇਣੇ ਕੀ ਬਹੁਤ ਜ਼ਿਆਦਾ ਇਸਕਾ ਜੋ ਪੀਕ ਲੈਵਲ ਦੇ ਦੁੱਧ ਦਾ ਬਹੁਤ ਜ਼ਿਆਦਾ ਮੁੰਡਰਾਗਾ ਭਾਈ ਇਹ ਦਾ ਹੁਣ ਤੁਹਾਡੀ ਇਹ ਮੁਰਾ ਨਸਲ ਆਪਾਂ ਇਹਨੂੰ ਖੜੋ ਸਕਦੇ ਹਾਂ ਬੜਾ ਮੱਝ ਨੂੰ ਖੜਿਓ ਖੜਿਏ ਲੈ ਸ਼ਾਬਾਸ਼ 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 ਬੜੀ ਹੰਸ਼ਾ ਠੀਕ ਆ ਭਾਈ ਕਿੰਨੀ ਉਮਰ ਦੀ ਇਹ ਮੱਝ ਐ ਅਸਲ ਵਿੱਚ ਉਮਰ ਚੌਥੇ ਪੰਜਵੇਂ ਬਿਆਦ ਕੀ ਬਿਆਸ ਹੈ ਲਗਭਗ ਲਗਾਓ 10 ਸਾਲ ਕੇ ਆਸ-ਪਾਸ ਉਮਰ ਹੈ ਇਸਕੀ ਤੇ ਤੁਹਾਡੇ ਕੋਲ ਹੀ ਇਹਦਾ ਜਨਮ ਹੋਇਆ ਨਹੀਂ ਜੀ ਇਹ ਸਾਲ ਹਮਨੇ ਖਰੀਦੀ ਧੀ अच्छा आपने खरीदी है खरीदी है जी इस साल ये लगातार छटा मेला है जी इसमें इसका छ छटा इस साल का इस साल का ठीक वर्ल्ड की पहली भैंस है जिसने इतने मेले एक सीजन में लगातार खेले हैं वर्ल्ड दी पहली भैंस है मज जी ने इतने मेले एक साल, एक साल में इतने मेले खेले और जीती तो जीती है हां खेलना अलग चीज है जीती भी है हर मेला ते आज फिर इने रिकॉर्ड बनाया रिकॉर्ड बनाया जी 31 किलो 840 ग्राम का जी ਵਾ 31 ਕਿਲੋ 840 ਗ੍ਰਾਮ ਮੈਂ ਇੱਕ ਗੱਲ ਦੱਸ ਦਵਾਂ ਕਿ ਜਦੋਂ ਪੀਡੀਐਫ ਵਰਗਾ ਮੇਲਾ ਜਾਂ ਜਿਤਸ ਤਰ੍ਹਾਂ ਕਹਿ ਲੋ ਵੀ ਆ ਆਪਾਂ ਮੇਲੇ ਦੇ ਪਸ਼ੂ ਮੇਲੇ ਤੇ ਆਉਂਦੇ ਆ ਨਾ ਇੱਥੇ ਕੰਡੇ ਦੇ ਉੱਤੇ ਇਹ ਗ੍ਰਾਮ ਵੀ ਗਿਣਦੇ ਨੇ ਗ੍ਰਾਮ ਵੀ ਇਹ ਨਹੀਂ ਵੀ 1 ਗ੍ਰਾਮ 2 ਗ੍ਰਾਮ ਇੱਧਰ ਹੋ ਗਿਆ ਉੱਧਰ ਹੋ ਗਿਆ ਤੇ ਉਹ ਗਿਣਨਾ ਨਹੀਂਗਾ ਤੇ ਤੁਸੀਂ ਇਹਨਾਂ ਦਾ ਮੱਝ ਵੀ ਦੇਖ ਲਓ ਮੱਝ ਦੇਖ ਕੇ ਵੀ ਸਵਾਦ ਆਉਂਦਾ ਆ ਵੀ ਯਾਨੀ ਇੰਨਾ ਸੋਹਣਾ ਤਕੜਾ ਜੁੱਸ ਆ ਆ ਹਨਾ ਤੇ ਇਹ ਤੁਸੀਂ ਕਹਿੰਦੇ ਸੀ 10 10 ਸੂਏ ਦੇ ਚੁੱਕੀ ਆ 10 ਲਗਭਗ 10 ਸਾਲ ਉਮਰ ਹੈ 10 ਸਾਲ ਉਮਰ ਚੌਥੇ ਪੰਜਵੇਂ ਸੂਏ ਚੌਥੇ ਪੰਜਵੇਂ ਸੂਏ ਚ ਆ ਇਹ ਮੱਝ ਹਾਂਜੀ ਵਾਹ ਵੀ ਵਾਹ ਬਾਈ ਤੁਸੀਂ ਮੁਰਾ ਨਸਲ ਤੇ ਹੀ ਜਿੱਦਾਂ ਕੰਮ ਕਰਦੇ ਆ ਤੇ ਤੁਹਾਡੇ ਕੋਲ ਬੁੱਲ ਵੀ ਹੁੰਦੇ ਨੇ ਬੁੱਲ ਪਹਿਲੇ ਬਹੁਤ ਰੱਖਿਆ ਜੀ ਪਹਿਲੇ ਮੈਂ 40 50 ਬੈਂਸ ਰੱਖਿਆ ਕਰਦਾ ਬੁੱਲ ਵੀ ਰੱਖਿਆ ਕਰਦਾ ਜੀ ਅੱਛਾ ਜੀ ਲੇਕਿਨ ਅਬ ਸੇਲ ਪਰਚੇਸ ਕਰ ਕਰ ਦਿਆ ਜੀ ਸਟਾਰਟ ਸਿਰਫ ਬੁੱਲ ਨਹੀਂ ਰੱਖਦੇ ਸੀਮਨ ਯੂਜ਼ ਕਰਦੇ ਨੇ ਜਿਵੇਂ ਓਕੇ ਸੀਮਨ ਯੂਜ਼ ਕਰ ਦੋ ਸੀਮਨ ਯੂਜ਼ ਕਰਤੇ ਹਾਂ ਠੀਕ ਆ ਤੇ ਤੁਸੀਂ ਜਿਹੜਾ ਹੈਗਾ ਉਹ ਇਹਦੇ ਜਾਨੀ ਹੁਣ ਬੁੱਲ ਰੱਖਦੇ ਨਹੀਂ ਕਿ ਪਰ ਜੇ ਕਿਸੇ ਨੇ ਤੁਹਾਡੇ ਤੋਂ ਮੱਝ ਲੈਣੀ ਆ ਤਾਂ ਦੇਖੋ ਆਪਣਾ ਕੰਮ ਹੈ ਜੀ ਆਪਣੀ ਲੈ ਕੇ ਵੇਚਦੇ ਹਾਂ ਜੀ ਬੈਂਸ ਜੀ ਤਾਂ ਇਹ ਨਹੀਂ ਆ ਭਾਈ ਅਸੀਂ ਬੈਂਸ ਜਿਹਾ ਜਿਹਾ ਆਪਣੀ ਤਿਆਰ ਨਹੀਂ ਕਰ ਰਹੇ ਅਸੀਂ ਝੂਠ ਬੋਲੇ ਇਸ ਟਾਈਮ ਆਪਣੀ ਸੇਲ ਪਰਚੇਸ ਦਾ ਕੰਮ ਹੈ ਬੈਂਸ ਜੀ ਆ ਇਸੇ ਲਈ ਕਰਦੀ ਓ ਵੈਰੀ ਗੁੱਡ ਵੈਰੀ ਗੁੱਡ ਇੱਕ ਇਹਦੀ ਇਹ ਵੀ ਖਾਸियत ਆ ਕਿ ਇਹਨੂੰ ਸੂਈ ਨੂੰ 6 ਮਹੀਨੇ ਹੋ ਚੁੱਕੇ ਆ 6 ਮਹੀਨੇ ਚ ਲੱਗੀ ਹੋਈ ਆ ਹਾਂ ਤੇ ਉਹਦੇ ਨਾਲ ਵੀ ਇੱਕ ਬੜੀ ਵੱਡੀ ਗੱਲ ਆ ਵੀ ਤੁਹਾਡੀ ਜਿਹੜੀ ਮੱਝ ਆ ਇਹ ਹੁਣ ਮੋਰਾ نسل ਦੀ ਮੱਝ 6 ਮਹੀਨੇ ਹੋ ਚੁੱਕੇ ਆ ਫਿਰ ਵੀ ਇਹਨਾਂ ਦੁੱਧ ਆ ਹਾਂਜੀ ਤੇ ਉੱਤੋਂ ਹੀ ਪ੍ਰੈਗਨੈਂਟ ਹੈਗਾ ਉਹ ਨੇ ਪ੍ਰੈਗਨੈਂਟ ਕਰਵਾ ਕੇ ਲੈ ਕੇ ਆਇਆ ਤੇ ਲੇਕਿਨ ਇਹ ਮੇਲੇ ਮੇ ਆ ਕੇ ਬੋਲ ਲਈ ਅੱਛਾ ਅਭੀ ਨਹੀਂ ਹੈ ਹਾਂ ਅਭੀ ਖਾਲੀ ਆ ਜੀ ਅਭੀ ਖਾਲੀ ਹੀ ਹੀਟ ਮੇ ਆ ਗਈ ਥੀ ਓਕੇ ਜਿਨਾਈਨ ਉਸਤੇ ਅਗਲੇ ਦਿਨ ਹੀਟ ਮੇ ਆ ਜਾਏ ਭਾਈ ਇੱਕ ਡਾਈਟ ਦਾ ਜ਼ਰੂਰ ਦੱਸੋ ਤੁਸੀਂ ਨੇਚਰਲ ਡਾਈਟ ਤਾਂ ਹੀ ਕਰਦੇ ਆ ਵੀ ਇਹਨਾਂ ਦੁੱਧ ਆ ਜਾਂਦਾ ਜਾਂ ਕੀ ਕੀ ਤੁਸੀਂ ਖਾਸ ਕੀ ਕਰਦੇ ਆ यही है जी बिनोले की खल खंडा चने की चूरी उसके बाद अलग डाइट देते हैं जी जैसे मान लो इस पे आ जाओ आप लीवर के लिए अलग दवाई दे रहे हैं दूध के लिए एनर्जी लेवल बढ़ाने के लिए वो अलग दवाई दे रहे हैं तो देखो मेडिसिन तो जरूर चल रही है अब मैं क्या दूँ सिर्फ दाने का दूध है दाने का दूध नहीं हो सकता इतना कभी जी ये मेडिसिन पे तो चलना पड़ेगा लेवल पे जाना तो जी तो मेडिसिन का दूध जरूर है अच्छा जी ਔਰ ਤੁਹਾਡੇ ਕਹਿਣ ਦਾ ਮਤਲਬ ਇਹ ਆ ਵੀ ਵੈਸੇ ਆਪਾਂ ਮਿਹਨਤ ਕਰਦੇ ਰਹੀਏ ਤੇ ਚੰਗਾ ਦੁੱਧ ਨੇਚਰਲੀ ਵੀ ਪਸੂਦੀਏ ਆ ਨੈਚੁਰਲ ਜੀ ਹਾਂ ਬਿਲਕੁਲ ਦਿੰਦੀ ਹੈ ਜੀ ਇਹ ਕੋਈ ਸ਼ੱਕ ਦੀ ਬਾਤ ਨਹੀਂ ਕੋਈ ਸ਼ੱਕ ਦੀ ਬਾਤ ਬਿਲਕੁਲ ਕੋਈ ਸ਼ੱਕ ਨਹੀਂ ਜੀ ਬੈਸੋ ਨੇ ਪ੍ਰੂਫ ਕਰਿਆ 30 ਕੇ ਆਸ-ਪਾਸ ਮੈਂ ਚਾਰ-ਪੰਜ ਬੈਸੇ ਹੈ ਜੀ ਇੱਥੇ ਹਾਂਜੀ ਵਾਓ ਤੋਂ ਲੋਬੀ ਦੋਸਤੋ ਜਾਨਵਰ ਦੇਖੋ 월ਡ ਰਿਕਾਰਡ ਵਾਲੀ ਗੱਲ ਆ ਤੇ ਜਾਨਵਰ ਤੁਹਾਡੇ ਆ ਸਾਹਮਣੇ ਖੜਾ ਆ ਤੁਸੀਂ ਇਸ ਜਾਨਵਰ ਨੂੰ ਨਿਗਾਹ ਮਾਰੋ ਵੀ ਇਹ 6 ਮਹੀਨੇ ਹੋ ਚੁੱਕੇ ਆ ਸੂਈ ਨੂੰ ਤੇ 6 ਮਹੀਨੇ ਸੂਈ ਨੂੰ ਜਿਹਨੂੰ ਹੋਇਆ ਹਾਂ ਵੀਰੇ ਇੱਕ ਆਪਣਾ ਨੰਬਰ ਜਰੂਰ ਬੋਲੋ ਫੋਨ 'ਚ ਤਾਂ ਕਿ ਜੇ ਕਿਸੇ ਨੇ ਸੰਪਰਕ ਕਰਨਾ ਹੋਵੇ ਤਾਂ ਜਰੂਰ ਕਰੇ 9813660408 ਦੁਆਰਾ ਬੋਲਦੇ 9813660408 ਥੈਂਕ ਯੂ ਭਾਈ ਅੰਕੁਰ ਭਾਈ ਤੁਸੀਂ ਗੱਲਬਾਤ ਕੀਤੀ ਜਾਨਵਰ ਵੀ ਆਪਣੇ ਦਿਖਾਲੇ ਨੇ ਤੇ ਆ ਵਰਲਡ ਰਿਕਾਰਡ ਬਣਾਉਣ ਵਾਲੀ ਮਤਲਬ ਇੱਕ ਮੱਝ ਆ ਜਿਹਨੇ ਇੰਨਾ ਸੋਨਾ ਮਤਲਬ ਪਰਫਾਰਮ ਕੀਤਾ ਆ ਤੇ ਮੱਝ ਵੀ ਦੇਖ ਕੇ ਵੈਸੇ ਭੁੱਖ ਪੂਰੀ ਹੁੰਦੀ ਆ ਕੋਈ ਐਸੀ ਗੱਲ ਨਹੀਂ ਤੇ ਇਹ ਆ ਕਿ ਮੈਂ ਫਿਰ ਉਹੀ ਗੱਲ ਕਰਦਾ ਕਿ ਤੁਸੀਂ ਸਿੱਖ ਬਹੁਤ ਹੋ ਸਕਦੇ ਆ ਇਹਨਾਂ ਕੋਲੋਂ ਡਾਈਟ ਬਾਰੇ ਵੀ ਪੁੱਛ ਸਕਦੇ ਆ ਹਾਂ ਕਿਸੇ ਨੇ ਜਾਨਵਰ ਲੈਣਾ ਹੋਵੇ ਹਰਿਆਣੇ ਤੋਂ ਕੀ ਆ ਵੀਰ ਅਨਕੁਰ ਹੁਣੀ ਸਾਨੂੰ ਮਿਲੇ ਸੀਗੇ ਤੁਸੀਂ ਇਹਨਾਂ ਨਾਲ ਸੰਪਰਕ ਕਰ ਸਕਦੇ ਆ ਬਹੁਤ ਬਹੁਤ ਸ਼ੁਕਰੀਆ ਭਾਈ ਧੰਨਵਾਦ ਓਕੇ ਬਸ ਸ਼ੁਕਰੀਆ